ਉਹ ਗੱਲ ਨਹੀਂ, ਉਹ ਬੈਂਕ ਹੈ ਬਲੇਰ ਵਾਲੀ ਚ ਰਲ ਪੈ ਜਾਂਦੀ ਜਾ ਕੇ ਨਿੱਕੀ ਸੜਕ। ਭੁਰਕਵਿੰਡ ਤੇ ਗਾੜੀ ਸੂਰਵਿੰਡ ਆ ਜਾਣਾ ਚੱਲ।
ਇਧਰ ਪਿੰਡ ਬਹੁਤ ਆ।
ਕਿੱਕਰਾਂ ਬੜੇ ਸੁੱਕੀਆਂ ਨਾ,
ਕੀ?
ਕਿੱਕਰਾਂ ਹੀ ਆ ਦਰਖਤ ਜੇ
ਨਹੀਂ, ਉਹ ਤਾਂ ਪੱਤੇ ਝੜੇ ਬਾਬਾ ਜੀ, ਸੁੱਕੀਆਂ ਨਹੀਂ ਇਹ।
ਆ ਆ
ਪਤਝੜ ਆਉਂਦਾ ਹੀ ਸੋਹਣਾ
ਸੁੱਕੀਆਂ
ਜਾਂਦੀ ਮੰਦਿਆਲੇ ਨੂੰ।
ਠੀਕ ਆ।
ਹਾਂਜੀ।
ਆਵੇ ਆ ਚੱਲ ਜਾਂਦੀ ਬੈਂਕੇ ਵਾਲੀ, ਬੈਂਕੇ ਬਲੇਰ ਵਾਲੀ ਚ ਪੈ ਜਾਂਦੀ ਜਾ ਕੇ। ਪਿੰਡ ਲਾਗੋ ਲਾਗੀ ਕੋਈ ਹਿਰਦਵੇਂ ਹੋਏਗਾ।
ਲਾਗੇ ਲਾਗੇ ਜੇ ਉਹ ਵੇਲਾ ਕਵਿਤਾ ਅਜੇ ਵੀ ਉਹਦੀਆਂ ਬੋਲਦੀਆਂ ਬੈਂਕੇ ਦੀਆਂ ਨਾ ਸੂਰਵਿੰਡ ਵਾਲੇ।
ਇਹ ਲੱਗ ਬੈਂਕਾ ਲਖਾਰੀ ਬੜਾ ਵਧੀਆ।
ਬਹੁਤ ਲਿਖਾਰੀ ਤਗੜਾ
ਇਹਦੇ ਸੂਰਵਿੰਡ ਦੇ ਤੇ ਇਹਦਾ ਲਖਾਰੀ ਨਹੀਂ ਨਾ ਇਹਦੇ।
ਆ। ਇਹ ਚਲੋ ਇਹਦਾ ਜਥਾ ਚੰਗਾ ਹੈ ਨਾਲ ਤੇ ਉਹਦਾ ਵੀ ਪੂਰਾ
ਬੈਂਕਾ ਜਿਹੜਾ ਸੀ ਬੈਂਕ ਤੇ ਤੇ ਲਖਾਰੀ
ਬਹੁਤ ਲਿਖਾਰੀ ਤਗੜਾ
ਇਸ ਤਰ੍ਹਾਂ ਵਧੀਆ ਐਂ
ਬੈਂਕਾ ਤੇ ਜਗੀਰ ਮਸਤ ਤੇ ਲਖਾਰੀ ਬੜੇ ਵਧੀਆ।
ਵੀਰ ਮਸਤ। ਹਾਂ
ਉਹ ਕੰਮ ਹੈ ਨਹੀਂ ਹੁਣ।
ਠੀਕ ਹੈ,
ਦੂਜਾ ਚਾਲੀ ਹਜ਼ਾਰ ਲਾਇਆ ਨਾ ਨਵਾਂ ਲਿਆ।
ਠੀਕ ਹੈ।
ਸੰਗਤ ਜੀ, ਅੱਜ ਅਸੀਂ ਆਏ ਆ ਬਾਰਡਰ ਤੇ। ਇਹ ਬਾਰਡਰ ਹੈਗਾ, ਕਿੱਥੋਂ ਵਾਲਾ ਬਾਰਡਰ ਹੈ ਇਹ?
ਬਰਾਬਰ ਹੈ ਪਿੰਡ ਵਧੀਆ।
ਕਿਹੜਾ ਬਾਰਡਰ ਹੈ?
ਮਹਿੰਦੀਪੁਰ
ਪਿੰਡ ਪਰਲੇ
ਹੈਂ,
ਗੁਰਦੁਆਰਾ,
ਪਾਸੇ ਉਹ ਇੱਥੇ ਵੇਖੀਏ ਕਿਨ ਪਹਿਲਾਂ।
ਖੇਮਕਰਨ, ਖੇਮਕਰਨ ਦਾ ਬਾਰਡਰ। ਅੱਜ ਗੁਰਦੁਆਰਾ ਲਕੀਰ ਸਾਹਿਬ ਦੇ ਗ੍ਰੰਥੀ ਸਿੰਘਾਂ ਨਾਲ ਆਇਆ ਸੀ।
ਪਿੰਡ ਮਹਿਦੀਪੁਰ,
ਮਹਿਦੀਪੁਰ, ਪਿੰਡ ਮਹਿਦੀਪੁਰ।
ਪਿੰਡ ਮਹਿਦੀਪੁਰ ਹੀ।
ਇੱਥੇ ਪਾਠ ਰੱਖਦੇ ਆ ਤੇ
ਸੋ ਅੱਜ ਅਸੀਂ ਆਏ ਆ
ਹੂੰ
ਇੱਥੇ ਪਾਠ ਰੱਖਦੇ ਆ ਤੇ ਇੱਥੇ ਇੱਥੇ ਸੌਣ ਕਿਉਂ ਨਹੀਂ ਦਿੰਦੇ ਫਿਰ ਰਾਤ ਨੂੰ?
ਇੱਧਰ ਸਾਰਾ ਬਾਰਡਰ ਵੇਖਣ ਵਾਸਤੇ।
ਜਾਣ ਕੇ ਤੇ ਸੌ ਸੌ
ਨਹੀਂ, ਆਹ ਗੁਰਦੁਆਰਾ ਸਾਹਿਬ ਹੈ।
ਬਸ ਬਾਥਰੂਮ ਕਰ ਲਈ ਕਿਤੇ।
ਹੈਂ, ਚਲੋ ਚਲੋ। ਇਹ ਆਹ ਬਾਰਡਰ ਹੈ ਸਾਰਾ ਨਾ,
ਉਹ ਵੀ ਗੁਰਦੁਆਰਾ ਬਾਬਾ ਜੀ,
ਇਹ ਆਹ ਬਾਰਡਰ ਹੈ ਜੀ।
ਉਹ ਆਪਾਂ ਪੁੱਛ ਲੈਂਦੇ ਇਹਨਾਂ ਕੋ।
ਆ ਬਕਾਇਦਾ ਲਿਖਿਆ ਹੋਇਆ ਇੱਥੇ। ਇਹ ਇਸ ਤੋਂ ਅੱਗੇ ਕੋਈ ਵਿਅਕਤੀ ਆਪਣਾ ਮੋਬਾਇਲ ਜਾਂ ਪਰਸ, ਹਥਿਆਰ ਨਹੀਂ ਲਿਆ ਸਕਦਾ।
ਗੱਡੀ ਦੀ ਚਾਬੀ, ਹਥਿਆਰ ਕੋਈ ਬਾਬਾ ਜੀ ਦੇ ਮੱਥਾ ਟੇਕਣ ਦੀ ਆਧਾਰ ਕਾਰਡ ਪ੍ਰੂਫ ਲੈ ਕੇ ਜ਼ਰੂਰ। ਆਪਾਂ ਆਧਾਰ ਕਾਰਡ ਲੈ ਜਾਂਦੇ ਨਾ, ਗੱਡੀ ਖੜੀ ਨਾ
ਆਹ ਬਾਰਡਰ ਹੈ ਜੀ ਸਾਰਾ।
ਗਾਤਰੇ ਕਿੱਥੇ ਰੱਖ?
ਇਹ
ਗਾਤਰੀ ਵੀ ਆਖਿਆ ਵਾ, ਹਥਿਆਰ ਆਖਿਆ ਵਾ।
ਨਹੀਂ ਨਹੀਂ ਨਹੀਂ,
ਆਹ ਦੇਖੋ ਪਾਕਿਸਤਾਨ ਦਾ ਗੁਰਦੁਆਰਾ, ਆਹ ਸਾਰਾ ਬਾਰਡਰ ਹੈ।
ਆਹੋ ਉਹਨੂੰ ਪਤਾ ਵਾ ਵੀ
ਉਹ ਸਾਹਮਣੇ ਫੌਜ ਬੈਠੀ ਹੈ ਤੇ ਆਪਾਂ ਜਾਵਾਂਗੇ, ਦੇਖਾਂਗੇ। ਮੋਬਾਇਲ ਤਾਂ ਅੱਗੇ ਜਾਣ ਨਹੀਂ ਦੇਣਾ, ਤੇ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਕੋਈ ਨਾ ਕੋਈ ਦੂਰੋਂ ਖੜ੍ਹ ਕੇ ਵੀਡੀਓ ਬਣਾਵਾਂਗੇ। ਆਹ ਬਾਰਡਰ ਹੈ ਸਾਰਾ ਪਾਕਿਸਤਾਨ ਦਾ। ਉਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਇਹ ਸਾਰਾ ਬਾਰਡਰ, ਉਹ ਫੌਜ ਦੀ ਚੌਂਕੀ ਹੈ। ਇਸ ਤੋਂ ਅਗਲਾ ਆਪਾਂ ਉਹ ਦੂਰ ਤੱਕ ਸਾਰਾ ਤਕਰੀਬਨ ਬਾਰਡਰ ਹੀ ਬਾਰਡਰ ਹੈਗਾ,
ਏ ਤੈਨੂੰ ਪੁੱਛ ਕੇ ਹੋ ਜਾਣੀ, ਵੀਡੀਓ ਨਹੀਂ ਬਣਾਉਣੀ,
ਕੋਈ ਚੱਕਰ ਹੀ ਨਹੀਂ।
ਵੀਡੀਓ ਨਾ ਬਣਾ ਬਣ ਕੇ ਜਿਆਦਾ ਕੁਛ ਨਹੀਂ ਪਰ ਲੈ ਕੇ ਆਵਾਂਗੇ।
ਐਤਵਾਰ ਕਿਹਨੂੰ ਲੈ ਕੇ
ਪਰ
ਗੱਲ ਤੇ ਆ ਹੁੰਦੀ ਹੈ ਭਾਈ, ਇਹ ਹੁਣ ਪਤਾ ਲੱਗ ਗਿਆ ਕਿਤੇ ਵੇਖਿਆ ਹੋਵੇ ਕਿਤੇ।
ਬੰਦਾ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਇਕੱਲਾ ਬੰਦਾ ਆ ਸਕਦਾ।
ਕੱਲਾ ਤੇ ਉਹੀ ਨਹੀਂ ਉੱਥੋਂ ਡਰੈਂ ਤੋਂ ਐਨੂੰ ਕਿਸੇ ਦਾ ਜੀ ਕਰਦਾ।
ਨਾ ਆਪਾਂ ਉੱਥੇ ਆਪਾਂ ਜਾਣਾ ਹੀ ਨਹੀਂ।
ਪੱਕਾ ਰਹਿੰਦਾ ਕਿ ਅੱਛਾ, ਇੱਥੇ ਪੱਕਾ ਵਾ।
ਪੱਕਾ ਪੱਕਾ। ਪੱਕਾ ਦੇ ਪਿੰਡ ਦਾ ਹੀ ਮੁੰਡਾ।
ਇਹ ਪਿੰਡ ਦਾ ਮੁੰਡਾ ਵਾ।
ਹਾਂ।
ਐਤਵਾਰ ਨੂੰ ਉੱਥੇ ਪ੍ਰਕਾਸ਼ ਕਰਕੇ ਉੱਥੇ ਸਾਰਾ ਦਿਨ ਉਹਨੇ ਰਹਿਣਾ।
ਆਹੋ, ਐਤਵਾਰ ਦਾ ਆਇਆ ਚਾਰ ਵਜੇ ਤੱਕ।
ਚਾਰ ਵਜੇ ਤੱਕ ਰਹਿਣਾ।
ਆਵੇ ਇੱਧਰ ਵੀ ਇੱਕ
ਗਿਆਰਾਂ ਵਜੇ ਜਾਈਦਾ ਮਾਰ ਦਿੱਤੇ।
ਠੀਕ ਆ।
ਜਗ੍ਹਾ ਤੁਹਾਡੇ ਉਹ ਕੀਰਨ।
ਸੰਗਤ ਬਹੁਤ ਹੁੰਦੀ ਹੋਣੀ ਆ।
ਹਾਂ, ਬੜੀ ਬੜੀ, ਇਹਦਾ ਬੜੇ ਦੂਰ ਤੱਕ ਆ।
ਸੰਗਤ।
ਇਹ ਅਖੰਡ ਪਾਠ ਕਹਿੰਦੇ ਬਹੁਤ ਹੁੰਦੇ ਹੈਗੇ।
ਇਹ ਇਹਦਾ ਬੜਾ ਡੇਢ ਡੇਢ ਸੌ, ਇੱਕ ਸੌ ਸੱਠ ਆ।
ਹਾਂ, ਬੜੇ ਅਖੰਡ ਪਾਠ ਹੁੰਦੇ ਆ।
ਹੂੰ ਹੂੰ।
ਬੜੇ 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 ਸਾਲ ਮਗਰ ਤਿੰਨ ਸਾਲ ਨੂੰ ਹੁੰਦਾ ਜੀ।
ਸਾਲ ਬਾਅਦ ਮਨਾਉਂਦੇ ਨੇ ਮੇਲਾ। ਤਿੰਨ ਸੌ ਨੂੰ।
ਹਾਂ,
ਫਿਰ ਗੇਟ ਖੋਲ ਦਿੰਦੇ ਆ।
ਉਦੋਂ ਬਾਬਾ ਲੰਘਿਆ ਨਹੀਂ ਜਾਂਦਾ।
ਫੇਰ ਫੇਰ ਅੱਠ ਦਿਨ ਜਿੰਨੇ ਦਿਨ ਮੇਲਾ ਰਹੇਗਾ ਉਹਨੇ ਦਿਨ ਹੀ
ਅੱਛਾ, ਤਰਾਸੀ ਤੁਸੀਂ ਕਰਦੇ ਫਿਰ?
ਅੱਛਾ।
ਤਰਾਸੀ ਕਰਕੇ ਨਿਕਲ ਗਏ।
ਅੱਛਾ।
ਮੋਬਾਈਲ ਵਗੈਰਾ ਨਹੀਂ ਆਉਂਦਾ ਨਾ?
ਉਹ ਤੇ ਮਖੌਲ ਬਣਾ ਦਿੰਦੇ ਆ।
ਹਾਂ, ਨਾ ਨਾ, ਮੈਂ ਨਹੀਂ, ਨਾ ਨਾ ਨਾ।
ਮੋਬਾਈਲ ਤਾਂ ਨਹੀਂ ਆਉਂਦਾ ਅੰਦਰ ਮੇਲੇ ਤੇ ਵੀ? ਅੱਛਾ, ਠੀਕ
ਮੋਬਾਈਲ ਉਹਨਾਂ ਰੱਖੀ ਜਾਣੇ ਇੱਥੇ।
ਬਾਰਡਰ ਏਰੀਆ ਨਾ ਗਾੜੀ
ਹੈ, ਠੀਕ ਹੈ।
ਗਾੜੀ ਬਾਰਡਰ ਏਰੀਆ
ਮੈਂ ਵਿਆਹ ਥੋੜਾ ਜਾਣਾ।
ਹੂੰ।
ਵੀਡੀਓ ਦੂਰੋਂ ਦੂਰੋਂ ਹੀ ਬਣਾਉਣੀ ਉਹਨਾਂ ਉਹਨਾਂ ਵਿਖਾਈ।
ਨਹੀਂ, ਆਪਾਂ ਹੁਣ ਨਹੀਂ ਬਣਾਉਂਦੇ।
ਨਹੀਂ, ਉਹ ਫਿਰ ਪੈ ਜਾਂਦੇ ਨਾ ਅੱਗੋਂ ਫਿਰ ਬਾਰਡਰ ਤੇ ਬੜੀ।
ਉਹਨਾਂ ਦੇ ਵੀ ਬੰਦੇ ਹੈਗੇ ਉੱਥੇ ਪਾਕਿਸਤਾਨ ਦੇ?
ਅੱਛਾ ਅੱਛਾ।
ਅਸੀਂ ਉਸ ਤਰ੍ਹਾਂ ਆਉਂਦੇ ਆ ਆਪਣੇ।
ਫੌਜੀ ਫੌਜੀ
ਨਾ ਨਾ, ਫੌਜੀ ਕਿਹੜੇ ਵਾਰਦੇ ਕਿਹੜਾ ਕੋਈ ਉਸ ਤਰ੍ਹਾਂ ਨਹੀਂ, ਘੱਟ ਆਉਂਦੇ ਆ।
ਅੱਛਾ, ਉਤਰਾ ਘੱਟ ਹੀ ਆਉਂਦੇ ਆ।
ਹੂੰ।
ਅੱਛਾ, ਆਪਣੇ ਆਪਣੇ ਫੌਜੀ ਜ਼ਿਆਦਾ ਉੱਥੇ।
ਉਧਰ ਉਧਰ ਆਉਂਦੇ ਲਾਗੇ ਆਉਂਦੇ ਆਲੇ ਤੇ ਬਣੀ ਜਗ੍ਹਾ ਤੁਹਾਡੇ ਉਧਰ ਤੇ ਨਾਲ ਹੀ ਆਉਂਦੇ ਨਾ, ਪ੍ਰਸ਼ਾਦ ਵੀ ਫਿਰ ਤਾਂ
ਆਪਣੇ ਆ ਉਧਰ ਮੇਰੇ ਬੇਬੇ ਨੇ ਇੱਥੇ ਆਪਣਾ ਵੀ ਕੋਈ
ਨਾ
ਨਿਕਲੀ ਵੀ ਬਾਹਰ।
ਕਦੇ ਕਹਿੰਦੀ ਹੋਣੀ ਉਧਰ ਕੋਈ
ਨਾ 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 ਨਾ, ਉਹ ਨਹੀਂ, ਉਹ ਗੱਲ ਚਲੇਗੀ ਹੁਣ।
ਇੱਕ ਜਗ੍ਹਾ ਵੀ ਜਿਹੜੀ ਜਿਹੜੀ ਉਹ ਉਧਰ ਪੈ ਜਾਂਦੀ ਪਰਲੇ ਬੰਨੇ।
ਉਹਨਾਂ ਦੇ ਤਾਰਾਂ ਤਾਰਾਂ ਲੱਗੀ ਉਹਨਾਂ ਦੇ ਆਪਣਾ ਜ਼ਿਆਦਾ ਕੋਈ ਤਾਰ ਲਈ ਤੇ ਉਹ ਤਾਂ ਸਾਡੇ ਕੋਲ ਹੈਗੀ ਜਿੱਦਾਂ ਲੈ ਜਾਂਦੇ।
ਹੂੰ, ਇਹ ਨਾਲ।
ਇਹ ਅੰਮ੍ਰਿਤਸਰ ਇੰਦੇ ਕਿ
ਹੂੰ।
ਨਹੀਂ, ਅੱਗੇ ਤੇ ਤਰਨ
ਤਰਤਾ ਵਾ।
ਨਹੀਂ, ਤਰਨਤਾਰਨ ਸਾਹਿਬ।
ਤਾਰਨ।
ਨਹੀਂ, ਤਰਨ ਤਾਰਨ ਸ਼ਹਿਰ ਗੁਰਦੁਆਰਾ ਬਾਬਾ ਦੀਪ ਸਿੰਘ ਜੀ, ਲਕੀਰ ਸਾਹਿਬ।
ਇਹ ਲੋਕਲ ਕਮੇਟੀ ਕੋ ਗੁਰਦੁਆਰਾ ਕਿ ਜਾਂ ਪਿੰਡ ਦਾ ਕੋਈ?
ਨਾ ਨਾ, ਇਹ ਪਿੰਡ ਕੋਲ ਸੇਵਾਦਾਰੀ ਪਿੰਡ ਦੇ ਪਿੰਡ ਦੇ।
ਵਧੀਆ ਬਣਾਇਆ ਹੋਇਆ ਜੀ, ਜਗ੍ਹਾ
ਵਧੀਆ
ਅੱਛਾ, ਪਿੰਡ ਕੋਲ ਹੀ ਆ।
ਕਿੰਨੀ ਬਣੀ ਹੈ ਨਾ।
ਵਧੀਆ ਵਧੀਆ ਵਧੀਆ।
ਉਧਰ ਤੇ ਅੱਗੇ ਮਠਿਆਈ ਵਾਲੀ ਬੰਦ ਹੋ ਗਈ।
ਪੈਲੀ ਪੁਲੀ ਵੀ ਹੈਗੀ ਗੁਰਦੁਆਰੇ ਦੇ ਨਾਂ ਤੇ?
ਨਾ ਨਾ, ਕੋਈ ਪਹਿਲੋਂ ਲਾ ਕੇ ਹੁਣ ਨਹੀਂ ਪੀਣੀ।
ਅੱਛਾ, ਪੈਲੀ ਨਹੀਂ ਹੈਗੀ।
ਇਹ ਬਲੀ ਕੀ ਬਾਬੇ ਪੰਜ ਚਾਰ ਕਿੱਲੇ
ਅੱਛਾ, ਪੰਜ ਚਾਰ ਕਿੱਲੇ ਹੈਗੀ।
ਹੂੰ।
ਬਣਾ ਲਓ, ਉਧਰ ਲਾਓ ਦੇ ਸੇਵਾ ਸਾਡੀ ਫੁੱਟ ਫੁੱਟ ਬਣਾ ਲਓ ਇੱਥੇ ਆਪਣੇ ਗੇਟ ਦੇ ਇੱਥੇ ਜੋ ਗਾਂ ਪੁਰਾਣੀ
ਉਹਦੇ ਬਣਾ ਲਈਏ।
ਉਹਨਾਂ ਚੈੱਕ ਨਾ ਕਰਨ ਫਿਰ।
ਅੱਛਾ, ਨਹੀਂ ਨਹੀਂ, ਇੱਧਰ ਇੱਧਰ ਚਲਾ।
ਆਵੇ ਸੇਵਾਦਾਰ ਆਪਣੇ ਤੋੜਨ ਦੇ।
ਨਹੀਂ, ਇਹ ਤਾਂ ਆਪਾਂ ਉਧਰ ਜਾ ਕੇ ਮਾੜੀ ਜਿਹੀ ਉੱਥੇ ਨਹੀਂ ਬਣਾ ਸਕਦੇ।
ਨਾ ਨਾ ਨਾ, ਉੱਥੇ ਨਹੀਂ। ਉਹਨਾਂ ਨਾਲੇ ਕਰਦੇ ਸਨ ਸਾਨੂੰ, ਚਲੋ ਕਦੇ ਪੱਕਾ ਪਿੱਛਾ ਨਹੀਂ ਨਹੀਂ।